ਸੋ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾਈਆਂ ਜਾ ਰਹੀਆਂ ਨੇ। ਇੱਥੇ ਦੱਸ ਦਈਏ ਕਿ ਜਿਹੜਾ ਕੀ ਹੈ ਇੱਕ ਅ, ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਅਸੀਂ ਇਹ ਗੱਲ ਕਰਾਂਗੇ ਇੱਥੇ ਡਾਕਟਰ ਸਾਹਿਬ ਨਾਲ, ਉਹ ਸਾਨੂੰ ਜਾਣਕਾਰੀ ਦੇਣਗੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਵਿਖੇ ਕਿਸ ਕੈਂਪ ਦਾ ਆਯੋਜਨ ਕੀਤਾ ਗਿਆ। ਕੈਂਪ ਸੰਬੰਧੀ ਜਾਣਕਾਰੀ ਲਵਾਂਗੇ।
ਜੀ, ਮੈਂ ਡਾਕਟਰ ਪਿਊਸ਼, ਐਮਡੀ ਮੈਡੀਸਿਨ। ਇੱਥੇ ਅਸੀਂ ਅੱਜ ਗੁਰਦੁਆਰਾ ਸਿੰਘ ਸਭਾ ਬੱਸ ਸਟੈਂਡ ਰਾਹੋਂ ਕੈਂਪ ਲਗਾਇਆ ਹੈ, ਫ੍ਰੀ ਮੈਡੀਕਲ ਕੈਂਪ, ਜਿੱਥੇ ਦਵਾਈਆਂ ਫ੍ਰੀ ਦਿੱਤੀਆਂ ਜਾਊਗੀਆਂ, ਈਸੀਜੀ ਫ੍ਰੀ ਹੋਊਗੀ, ਬਲੱਡ ਸ਼ੂਗਰ ਫ੍ਰੀ ਆ, ਡਾਈਟ ਦੀ ਕੰਸਲਟੇਸ਼ਨ ਲਈ ਮੈਮ ਹੈਗੇ ਆ ਤੇ ਉਸ ਤੋਂ ਇਲਾਵਾ ਟੈਸਟਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਛੂਟ ਦਿੱਤੀ ਜਾ ਰਹੀ ਹੈ।
ਜੀ।
ਅ, ਜਿਹਨੂੰ ਕੋਈ ਵੀ ਕੋਈ ਹਾਰਟ ਦੀ ਬਿਮਾਰੀ ਜਾਂ ਫੇਫੜਿਆਂ ਦੀ ਕੋਈ ਬਿਮਾਰੀ, ਗੁਰਦਿਆਂ ਦੀ, ਲਿਵਰ ਦੀ, ਕੋਈ ਵੀ ਇੱਦਾਂ ਦੀ ਬਿਮਾਰੀ ਹੈਗੀ ਹੈ ਜਾਂ ਸ਼ੂਗਰ, ਬੀਪੀ, ਥਾਇਰਾਇਡ, ਇੱਦਾਂ ਦਾ ਕੋਈ ਵੀ ਜੇ ਹੈਗਾ ਤਾਂ ਉਹ ਆਪਣਾ ਕੈਂਪ 'ਚ ਆ ਕੇ ਲਾਭ ਚੱਕ ਸਕਦਾ ਹੈ।
ਜੀ, ਇਹ ਤੁਹਾਡਾ ਕੈਂਪ ਆ- ਅੱਜ ਹੀ ਲੱਗਣਾ ਜਾਂ ਇੱਕ ਤੁਸੀਂ ਹੋਰ ਵੀ ਸਾਨੂੰ ਇੱਕ ਸੁਨੇਹਾ ਦਿੱਤਾ ਸੀਗਾ ਕਿ ਚੌਦਾਂ?
ਹਾਂਜੀ, ਉਹ ਸਰ ਫਾਈਬਰੋ ਸਕੈਨ ਕੈਂਪ ਆ, ਲਿਵਰ ਦੀ ਜਾਂਚ ਦਾ ਮੇਨ ਕੈਂਪ ਆ ਉਹ।
ਜੀ।
ਲਿਵਰ ਦੀ ਉਹਦੇ ਵਿੱਚ ਸਕੈਨ ਕੀਤੀ ਜਾਊਗੀ ਜੋ ਆਮ ਤੌਰ ਤੇ ਕਾਫੀ ਮਹਿੰਗੀ ਹੁੰਦੀ ਹੈ।
ਜੀ।
ਉਹਦੀ ਅ, ਜਿਹੜੀ ਸਕੈਨ ਆ ਚੌਦਾਂ ਤਰੀਕ ਨੂੰ ਹੋਊਗੀ ਚਾਰ ਵਜੇ ਤੋਂ ਛੇ ਵਜੇ ਦੇ ਵਿੱਚ। ਉਹ ਸਾਢੇ ਤਿੰਨ ਸੌ ਰੁਪਏ ਚ ਸਕੈਨ ਹੋਊਗੀ।
ਜੀ।
ਉਹ ਜਾੜਲਾ ਰੋਡ ਹੀ ਸੈਂਟਰ ਦੇ ਉੱਤੇ ਹੋਊਗੀ।
ਜੀ।
ਡਾਕਟਰ ਪਿਊਸ਼ ਮੈਡੀਕੇਅਰ, ਜਾੜਲਾ ਰੋਡ, ਅ, ਲਾਲ ਹਵੇਲੀ ਦੇ ਸਾਹਮਣੇ।
ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਮਲਕੀਤ ਸਿੰਘ ਜੀ ਨਾਲ ਵੀ ਗੱਲ ਕਰਾਂਗੇ। ਸਰ, ਸਾਡੇ ਚੈਨਲ ਤੇ ਸਵਾਗਤ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿੰਦਾ ਵੀ ਇਹ ਲੰਗਰ ਜਿਹੜੇ ਗੁਰੂ ਘਰ ਵਿੱਚ ਇਸ ਤਰ੍ਹਾਂ ਦੇ ਕੈਂਪਾਂ ਤੇ ਲੰਗਰ ਆ, ਇਹ ਚੱਲਦੇ ਰਹਿਣ ਤੇ ਆਮ ਜਨਤਾ ਨੂੰ ਇਹਦਾ ਫਾਇਦਾ ਹੋਵੇ, ਕਿਉਂ ਅਮੀਰ ਇਲਾਜ ਕਰਾ ਸਕਦਾ ਪਰ ਗਰੀਬ ਲਈ ਬਹੁਤ ਇਲਾਜ ਅੱਜ ਔਖਾ ਹੋ ਚੁੱਕਾ। ਇਸ ਕਰਕੇ ਇਹ ਮੁੰਡਾ ਸਾਡਾ ਬੱਚਾ ਹੈ, ਰਾਹੋਂ ਤੋਂ ਆ, ਦੋਨੇ ਬੀਬੀ ਹੈ, ਮਿਸਿਸ ਹੈ ਇਹਨਾਂ ਦੀ, ਬਹੁਤ ਹੀ ਐਮਡੀ ਇਹਨਾਂ ਕਾਰਡੀਓ ਦੀ ਕੀਤੀ ਹੋਈ ਆ। ਬਹੁਤ ਅੱਜ ਇਹਨਾਂ ਨੂੰ ਲੋੜ ਆ ਇਸ ਚੀਜ਼ ਦੀ ਵੀ ਇਹ ਸੇਵਾ ਦੇ ਵਿੱਚ ਆ ਕੇ ਲੋਕਾਂ ਨੂੰ ਫਾਇਦਾ ਹੋਵੇ। ਜਿਹੜੇ ਗਰੀਬ ਆਦਮੀ ਮਤਲਬ ਨਹੀਂ ਐਡਾ ਪੈਸਾ ਦੇ ਸਕਦੇ, ਵੱਡੇ ਹਸਪਤਾਲਾਂ ਜਾ ਕੇ ਤਾਂ ਟੈਸਟ ਹੀ ਹਜ਼ਾਰਾਂ ਰੁਪਈਆਂ ਦੇ ਹੋ ਜਾਂਦੇ ਆ। ਇਹ ਬਿਲਕੁਲ ਸਭ ਕੁਝ ਮੁਫਤ ਹੋ ਰਿਹਾ। ਪਝੱਤਰ ਪਰਸੈਂਟ ਸਾਡੀ ਜਿਹੜੀ ਲੈਬ ਆ, ਪਝੱਤਰ ਪਰਸੈਂਟ ਲੈਸ ਤੇ ਸਦਾ ਹੀ ਕਰਦੀ ਆ। ਅੱਜ ਵੀ ਮਤਲਬ ਅਸੀਂ ਹੋਰ ਵੀ ਛੂਟ ਦੇਣ ਲਈ ਅਸੀਂ ਤਿਆਰ ਹਾਂ ਇਸ ਗੱਲ ਲਈ, ਕਿਉਂਕਿ ਆਮ ਜਨਤਾ ਨੂੰ ਇਹਦਾ ਫਾਇਦਾ ਹੋਵੇ। ਮੈਂ ਪਿਊਸ਼ ਜੀ ਨੂੰ ਵੀ ਕਹਿੰਦਾ, ਸਮੇਂ ਸਮੇਂ ਰਹਿੰਦੇ ਤੁਸੀਂ ਜ਼ਰੂਰ ਇੱਦਾਂ ਦੇ ਉਪਰਾਲੇ ਕਰਦੇ ਰਹੋ ਕਿ ਰਾਹੋਂ ਵਿੱਚ ਤੁਹਾਡੇ ਪਰਿਵਾਰ ਦਾ ਨਾਂ ਤਾਂ ਪਹਿਲਾਂ ਹੀ ਬਹੁਤ ਉੱਚਾ, ਪਰ ਹੋਰ ਉੱਚਾ ਹੋਵੇ ਡਾਕਟਰ ਬਣਨਾ। Thank you.